ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਆਪਾਂ ਇੱਕ ਖਾਸ ਗੱਲ ਤੁਹਾਡੇ ਨਾਲ ਕਰਨੀ ਸੀਗੀ ਤੇ ਮੈਂ ਕਰ ਰਹੀ ਸੀ ਖੁਦ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਨੇ ਆ। ਤੇ ਸਬਜ਼ੀਆਂ ਜਦੋਂ ਵੀ ਤੁਸੀਂ ਲਗਾਉਂਦੇ ਹੋ ਨਾ, ਜਿਸ ਤਰ੍ਹਾਂ ਕਿ ਆਹ ਦੇਖ ਲਓ ਤੁਸੀਂ, ਮੈਂ ਪੀਲੀ ਜ਼ੁਕੀਨੀ ਲਗਾਈ ਆ, ਠੀਕ ਆ ਜੀ। ਇਹਦੇ ਆਸ-ਪਾਸ ਆਪਾਂ ਨੂੰ ਜਿਹੜੀ ਇੱਧਰ ਉੱਧਰ ਬਿਲਕੁਲ ਨਾ ਜਿਹੜੀ ਆਪਣੀ ਜਗ੍ਹਾ ਵਾ, ਇਹਦੀ ਇਸ ਤਰ੍ਹਾਂ ਹਲਕੀ ਗੁਡਾਈ ਕਰਕੇ ਰੱਖਣੀ ਆ। ਇਹਨੂੰ ਮਿੱਟੀ ਨੂੰ ਜੰਮਣ ਨਹੀਂ ਦੇਣਾ, ਕਿਉਂਕਿ ਜੇ ਮਿੱਟੀ ਜੰਮੂਗੀ ਤਾਂ ਉਹਦੇ ਵਿੱਚ ਫਿਰ ਫੰਗਸ ਲੱਗੂਗੀ। ਉਹਦੇ ਨਾਲ ਕੀ ਹੁੰਦਾ ਕਿ ਹਵਾ ਜਿਹੜੀ ਆ ਜੜ੍ਹਾਂ ਤਾਈਂ ਕ੍ਰੋਸ ਨਹੀਂ ਹੁੰਦੀ ਤੇ ਫਿਰ ਬੂਟੇ ਨੂੰ ਫੰਗਸ ਜਿਹੜੀ ਆ ਉਹਦੀ ਸਮੱਸਿਆ ਜਿਹੜੀ ਜ਼ਿਆਦਾ ਆਉਂਦੀ ਆ। ਜਦੋਂ ਵੀ ਤੁਸੀਂ ਕੋਈ ਬੂਟਾ ਲਗਾ ਦਿੰਦੇ ਹੋ ਨਾ, ਤੇ ਉਹਦੀ ਇਸ ਤਰ੍ਹਾਂ ਹਲਕੀ ਹਲਕੀ ਗੁਡਾਈ ਜਿਹੜੀ ਤੁਸੀਂ ਕਰਦੇ ਰਹੋ। ਇਸ ਤਰ੍ਹਾਂ ਛੋਟੇ ਛੋਟੇ ਰੰਬੇ ਆਮ ਹੀ ਮਿਲ ਜਾਂਦੇ ਆ, ਤੇ ਨਹੀਂ ਤਾਂ ਤੁਸੀਂ ਕਰਦ ਲੈ ਸਕਦੇ ਹੋ ਜੇ ਨਹੀਂ ਤੁਹਾਡੇ ਕੋਲ ਹੈਗਾ, ਪਰ ਮਿੱਟੀ ਨੂੰ ਜੰਮਣ ਨਹੀਂ ਦੇਣਾ। ਆ ਤੁਸੀਂ ਦੇਖ ਸਕਦੇ ਹੋ ਮੇਰੇ ਸਾਰੇ ਗਮਲਿਆਂ ਦੇ ਵਿੱਚ ਨਾ ਮਿੱਟੀ ਬਿਲਕੁਲ ਇਸ ਤਰ੍ਹਾਂ ਭੁਰਭੁਰੀ ਆ ਤੇ ਦੂਜਾ ਬਿਲਕੁਲ ਵੀ ਜੰਮੀ ਨਹੀਂ ਕਿਤੇ ਵੀ ਹੋਈ। ਇਹ 'ਚ ਛੋਟੇ ਛੋਟੇ ਆ ਲੱਗੇ ਹੋਏ ਆ ਬੂਟੇ, ਹਜੇ ਸ਼ਾਇਦ ਦਿਖਾਈ ਵੀ ਨਹੀਂ ਦੇ ਰਹੇ, ਪਰਪਲ ਕਲਰ ਦੇ ਆ। ਆ ਦੇਖ ਸਕਦੇ ਹੋ ਤੁਸੀਂ, ਇੱਕ ਆਹ ਵਾਲਾ ਦਿਸ ਨਹੀਂ ਰਹੇ ਨਾ, ਹਲੇ ਛੋਟੇ ਆ, ਕੱਲ੍ਹ ਹੀ ਲਗਾਈ ਮੈਂ ਪਨੀਰੀ ਹਜੇ ਇਹ। ਤੇ ਆਹ ਵਾਲੀਆਂ ਸਾਰੀਆਂ ਜ਼ੁਕੀਨੀ ਆ, ਆਹ ਪੱਤਾ ਗੋਭੀ ਆ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਮਿੱਟੀ ਬਿਲਕੁਲ ਮੈਂ ਜੰਮਣ ਨਹੀਂ ਦਿੱਤੀ ਹੋਈ ਕਿਤੇ ਵੀ, ਸਾਰੇ ਮਿੱਟੀ ਇਸੇ ਤਰ੍ਹਾਂ ਹੀ ਆਪਣੀ ਬਿਲਕੁਲ ਭੁਰਭੁਰੀ ਆ। ਤੇ ਸਾਰੇ ਗਮਲਿਆਂ ਦੀ ਮੈਂ ਇਸ ਤਰ੍ਹਾਂ ਹੌਲੀ ਹੌਲੀ ਗੁਡਾਈ ਕਰਦੀ ਰਹਿੰਦੀ ਹੁੰਦੀ ਆ, ਜਿੰਨਿਆਂ ਕੁ ਦੀ ਰੋਜ਼ ਹੋ ਜਾਵੇ। ਆ ਦੇਖੋ, ਇਸ ਤਰ੍ਹਾਂ ਬਸ ਰੰਬਾ ਫੜੋ ਤੁਸੀਂ ਤੇ ਹਲਕਾ ਹਲਕਾ ਇਸ ਤਰ੍ਹਾਂ ਤੁਸੀਂ ਵਿੱਚ ਰੰਬੇ ਨੂੰ ਮਾਰਦੇ ਰਹੋ, ਤਾਂ ਕਿ ਇੱਕ ਤਾਂ ਹੁੰਦਾ ਆ ਕਿ ਜੜ੍ਹਾਂ ਦੇ ਲਾਗੇ ਨਹੀਂ ਮਾਰਨਾ, 2-3 ਇੰਚ ਜਗ੍ਹਾ ਛੱਡ ਕੇ ਜਿੱਥੇ ਕਿ ਜੜ੍ਹਾਂ ਆ ਤੇ ਉਸ ਤੋਂ ਦੂਰ ਤੁਸੀਂ ਹਲਕੀ ਹਲਕੀ ਇਹਨਾਂ ਦੀ ਗੁਡਾਈ ਜਿਹੜੀ ਉਹ ਕਰਦੇ ਰਹੋ। ਇਹ ਆਪਣੀਆਂ ਫਲੀਆਂ ਲੱਗ ਗਈਆਂ, ਤੁਸੀਂ ਦੇਖ ਸਕਦੇ ਹੋ, ਮਹੀਨੇ ਦੇ ਵਿੱਚ ਹੀ ਲੱਗ ਆਈਆਂ ਇਹ, ਮਹੀਨਾ ਮਸੀਂ ਹਜੇ ਹੋਇਆ ਲੱਗੀਆਂ ਨੂੰ। ਤੇ ਇੱਧਰ ਆਪਣੀ ਹਲਦੀ ਜਿਹੜੀ ਆ ਇਹ ਸਾਰੀ ਹੁਣ ਬਸ ਸੌਂ ਗਈ ਆ, ਤੁਸੀਂ ਦੇਖ ਸਕਦੇ ਹੋ ਪੱਤੇ ਜਿਹੜੇ ਇਹਨੇ ਸਾਰੇ ਆਪਣੇ ਥੱਲੇ ਨੂੰ ਸੁੱਟ ਦਿੱਤੇ ਆ। ਹੋਰ 10 ਕੁ ਦਿਨਾਂ ਤੱਕ ਤੁਸੀਂ ਇਹਦੀ ਜਿਹੜੀ ਕਟਾਈ ਵੀ ਕਰ ਸਕਦੇ ਹੋ ਪੰਜਾਬ ਦੇ ਵਿੱਚ, ਤਾਂ ਕਿ ਜਿਹੜੀ ਆਪਣੀ ਗੰਢੀ ਆ ਉਹ ਮੋਟੀ ਬਣੇ ਹਲਦੀ ਦੀ, ਤੇ ਪੱਤਿਆਂ ਦੇ ਉੱਤੇ ਜਿਹੜੀ ਆ ਹੁਣ ਮਤਲਬ ਕਿ ਪੱਤਿਆਂ ਦੀ ਗਰੋਥ ਕਰਨੋਂ ਹਲਦੀ ਰੁਕ ਜਾਵੇ। ਜੇ ਆਪਾਂ ਇਹਨਾਂ ਨੂੰ ਕੱਟਾਂਗੇ ਨਹੀਂ, ਇਹ ਮੈਂ ਸਾਈਡ ਨੂੰ ਸੁੱਟ ਦਿੱਤੇ ਆ ਤਾਂ ਕਿ ਇਹਨਾਂ ਦੀ ਜਿਹੜੀ ਗਰੋਥ ਆ ਨਾ ਉਹ ਹੁਣ ਰੁਕ ਜਾਵੇ, ਤੇ ਜਿਹੜੀ ਫਾਲਤੂ ਦੀ ਐਨਰਜੀ ਆ ਉਹ ਜਿਹੜੀ ਆਪਣੀਆਂ ਗੰਢੀਆਂ ਬਣਨ ਤੇ ਲੱਗੇ ਹਲਦੀ ਦੀਆਂ, ਨਾ ਕਿ ਇਹਨਾਂ ਪੱਤਿਆਂ ਤੇ ਲੱਗੇ ਹੁਣ, ਕਿਉਂਕਿ ਪੱਤਿਆਂ ਦਾ ਜਿੰਨਾ ਕੰਮ ਸੀਗਾ ਉਹ ਖਤਮ ਹੋ ਚੁੱਕਾ ਆ। ਤੇ ਇੱਕ ਮੈਂ ਕੱਲ੍ਹ ਇੱਥੋਂ ਹਲਦੀ ਪੱਟੀ ਸੀਗੀ, ਬਹੁਤ ਮੋਟੀਆਂ ਮੋਟੀਆਂ ਜਿਹੜੀਆਂ ਗੰਢੀਆਂ ਨਿਕਲੀਆਂ, ਖਾਣ ਨੂੰ ਮੈਂ ਪੱਟੀ ਸੀਗੀ। ਤੇ ਮੈਨੂੰ ਲੱਗਦਾ ਵੀ ਜ਼ਮੀਨ ਨਾਲੋਂ ਨਾ ਜਿਹੜੀ ਆਪਣੀ ਹਲਦੀ ਆ ਉਹ ਜ਼ਿਆਦਾ ਨਿਕਲੂਗੀ ਇੱਥੋਂ। ਉਹ ਤਾਂ ਚਲੋ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਜਦੋਂ ਆਪਾਂ ਇਹਨੂੰ ਪੱਟਾਂਗੇ। ਤੇ ਪਰ ਫਿਲਹਾਲ ਮੈਂ ਇਹਨੂੰ ਇੱਦਾਂ ਸਾਈਡ ਨੂੰ ਕਰ ਦਿੱਤਾ ਵਾ ਤਾਂ ਕਿ ਫਾਲਤੂ ਦੀ ਜਿਹੜੀ ਐਨਰਜੀ ਆ ਉਹ ਹੁਣ ਗੰਢੀਆਂ ਤੇ ਲੱਗੇ, ਨਾ ਕਿ ਆਪਣੇ ਇਹਨਾਂ ਤੇ ਲੱਗੇ ਪੱਤਿਆਂ ਤੇ। ਤੇ ਹੁਣ ਤੁਸੀਂ ਇਹਨੂੰ ਕੋਈ ਖਾਦ ਵਗੈਰਾ ਬਿਲਕੁਲ ਨਹੀਂ ਪਾਣੀ ਹੈਗੀ। ਜੇ ਜੋ ਵੀ ਤੁਸੀਂ ਪਾਉਂਦੇ ਹੋ, ਜੇ ਔਰਗੈਨਿਕ ਤੁਸੀਂ ਪਾਉਣੀ ਚਾਹੁੰਦੇ ਹੋ ਤਾਂ ਥੋੜ੍ਹੀ ਬਾਹਲੀ ਪਾ ਸਕਦੇ ਹੋ ਵਰਮੀ ਕੰਪੋਸਟ ਜਾਂ ਗੋਬਰ ਦੀ ਗਲੀ ਸੜੀ ਖਾਦ। ਤੇ ਜਾਂ ਜਿੱਥੋਂ ਇੱਦਾਂ ਨਾ ਗੰਢੀਆਂ ਨੰਗੀਆਂ ਹੋਈਆਂ ਹੋਈਆਂ, ਦੇਖੋ ਤੁਸੀਂ ਜਿੱਦਾਂ ਦਿਸ ਰਹੀ ਆ ਗੰਢੀ, ਇਹਨਾਂ ਨੂੰ ਤੁਸੀਂ ਉੱਤੋਂ ਢੱਕ ਦਿਓ, ਚਾਹੇ ਤਾਂ ਮਿੱਟੀ ਪਾ ਕੇ ਢੱਕ ਦਿਓ, ਹਲਕੀ ਫੁਲਕੀ ਵਿੱਚ ਤੁਸੀਂ ਖਾਦ ਪਾ ਲਓ ਤੇ ਜੋ ਵੀ ਮਤਲਬ ਤੁਹਾਨੂੰ ਠੀਕ ਲੱਗਦਾ ਕਿਸੇ ਵੀ ਤਰ੍ਹਾਂ। ਮੈਂ ਤਾਂ ਇਹਦੇ 'ਚ ਪਹਿਲਾਂ ਹੀ ਬਹੁਤ ਗੋਬਰ ਦੀ ਖਾਦ ਆ ਦੇਖੋ ਤੁਸੀਂ ਪਾਈ ਹੋਈ ਆ, ਖਲ ਪਈ ਵਿੱਚ ਸਰ੍ਹੋਂ ਦੀ, ਬਹੁਤ ਮੈਂ ਸੁੱਟੀ ਹੋਈ ਆ ਇਸ ਤਰ੍ਹਾਂ ਵਿੱਚ, ਬੇਹਿਸਾਬੀ ਪਾਈ ਹੋਈ ਆ ਜਿਹੜੀ ਆਪਣੀ ਹੁੰਦੀ ਆ ਸਰ੍ਹੋਂ ਦੀ ਖਲ, ਬਹੁਤ ਜ਼ਿਆਦਾ ਮੈਂ ਪਾਈ ਆ। ਉਹਦਾ ਹੁਣ ਰਿਜ਼ਲਟ ਆਪਾਂ ਨੂੰ ਕੀ ਮਿਲਦਾ ਵਾ ਇਹ ਤਾਂ ਆਪਾਂ ਜਦੋਂ ਪੱਟਾਂਗੇ ਫਿਰ ਪਤਾ ਲੱਗਣਾ, ਪਰ ਮੈਂ ਬਹੁਤ ਵਰਤੋਂ ਕੀਤੀ ਐਤਕੀਂ। ਜੇਕਰ ਸਹੀ ਰਹੀ ਤਾਂ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਜਿਹੜੀ ਹਲਦੀ ਆਪਣੀ ਇਹਦੀ ਸਰ੍ਹੋਂ ਦੀ ਖਲ ਸੀਗੀ ਉਹਦੀ ਮਾਤਰਾ ਮੈਂ ਕਿੰਨੀ ਕੁ ਪਾਈ ਆ। ਕੁਛ ਮੈਂ ਇਹਦੇ ਵਿੱਚ ਤਿਲਾਂ ਦੀ ਖਲ ਤੇ ਅਲਸੀ ਦੀ ਖਲ ਜਿਹੜੀ ਹੁੰਦੀ ਨਾ ਉਹ ਵੀ ਮੈਂ ਪਾਈ ਸੀ। ਤੇ ਜੇ ਆਪਾਂ ਨੂੰ ਕੋਈ ਉਹਦਾ ਫਾਇਦਾ ਹੋਇਆ, ਆਪਣੀਆਂ ਗੰਢੀਆਂ ਮਤਲਬ ਕਿ ਮੋਟੀਆਂ ਹੋਈਆਂ ਜਾਂ ਹਲਦੀ ਜ਼ਿਆਦਾ ਨਿਕਲੀ, ਤੇ ਫਿਰ ਮੈਂ ਉਹ ਤੁਹਾਡੇ ਨਾਲ ਜਿਹੜਾ ਵਾ ਸ਼ੇਅਰ ਜ਼ਰੂਰ ਕਰੂੰਗੀ ਅੱਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ। ਤੇ ਅੱਜ ਤੇ ਹੋਰ ਕੋਈ ਖਾਸ ਕੰਮ, ਮੈਂ ਬਾਹਰ ਖੇਤ 'ਚ ਗੁਡਾਈ ਕਰਦੀ ਰਹੀ ਅੱਜ ਸਵੇਰ ਦੀ, ਮਟਰ ਵਗੈਰਾ ਗੁੱਡਣ ਵਾਲੇ ਸੀਗੇ, ਇਸ ਕਰਕੇ ਹੋਰ ਅੱਜ ਕੋਈ ਵੀਡੀਓ ਨਹੀਂ ਬਣੀ। ਤੇ ਆਪਾਂ ਤੁਹਾਨੂੰ ਸਬਜ਼ੀਆਂ ਆਪਣੀਆਂ ਅੱਜ ਦੀਆਂ ਦਿਖਾ ਦਿੰਨੇ ਆ। ਇਹ ਤੇ ਜਿਹੜੀਆਂ ਮੈਂ ਸਰਦੀਆਂ ਵਾਲੀਆਂ ਲਗਾਈਆਂ, ਕੁਛ ਇੱਥੇ ਆ, ਕੁਛ ਦੂਜੀ ਛੱਤ ਤੇ ਆ। ਆਹ ਭਿੰਡੀਆਂ ਦੇ ਮੈਂ ਛੱਡ ਦਿੱਤੇ ਆ ਜੀ, 12-14 ਬੂਟੇ ਮੈਂ ਛੱਡ ਦਿੱਤੇ ਆ। ਇਹ ਆਪਾਂ ਦੇਖਦੇ ਆ ਵੀ ਕਿੰਨਾ ਚਿਰ ਜਿਹੜੀਆਂ ਉਹ ਚੱਲਦੀਆਂ ਵਾ। ਤੇ ਜੇ ਇਹ ਨਾ ਸੁੱਕੇ ਫਿਰ ਮੈਂ ਇਹਨਾਂ ਨੂੰ ਨਹੀਂ ਪੱਟਣਾ। ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਅਸੀਂ ਪਹਿਲਾਂ ਮਤਲਬ ਭਿੰਡੀਆਂ ਲਗਾਉਂਦੇ ਹੁੰਦੇ ਸੀ, ਜ਼ਿਆਦਾ ਲਗਾਉਂਦੇ ਹੁੰਦੇ ਸੀਗੇ ਖੇਤ ਦੇ ਵਿੱਚ ਵੇਚਣ ਨੂੰ, ਉਦੋਂ ਅਸੀਂ ਨਾ ਗਰਮੀਆਂ ਵਾਲੀਆਂ ਭਿੰਡੀਆਂ ਇੱਦਾਂ ਛੱਡ ਦਿੰਦੇ ਹੁੰਦੇ ਸੀਗੇ, ਸੌਰੀ ਸਰਦੀਆਂ 'ਚ ਭਿੰਡੀਆਂ ਨਾ ਅਸੀਂ ਇੱਦਾਂ ਹੀ ਛੱਡ ਦਿੰਦੇ ਹੁੰਦੇ ਸੀ, ਮਤਲਬ ਇਹਨਾਂ ਨੂੰ ਪੱਟੀ ਦਾ ਨਹੀਂ ਸੀ, ਤੇ ਇਹਨਾਂ ਦੀ ਨਾ ਇੱਥੋਂ ਕਟਿੰਗ ਕਰ ਦਈਦੀ ਸੀਗੀ ਅੱਧ 'ਚੋਂ, ਤੇ ਤਾਂ ਕਿ ਜਿਹੜੀਆਂ ਥੱਲਿਓਂ ਇਹ ਫੁੱਟੇ ਆਉਣ ਤੇ ਦੁਬਾਰਾ ਜਿਹੜੀਆਂ ਗਰਮੀਆਂ ਦੇ ਵਿੱਚ ਉਹ ਦੁਬਾਰਾ ਫੇਰ ਭਿੰਡੀਆਂ ਲੱਗ ਆਉਂਦੀਆਂ ਹੁੰਦੀਆਂ ਸੀ ਬਹੁਤ ਅਗੇਤੀਆਂ, ਫਰਵਰੀ ਦੇ ਵਿੱਚ ਹੀ ਲੱਥ ਆਉਂਦੀਆਂ ਹੁੰਦੀਆਂ ਸੀ ਭਿੰਡੀਆਂ। ਤੇ ਉਹ ਮੈਂ ਇਸ ਵਾਰ ਤਰੀਕਾ ਵਰਤ ਰਹੀ ਹਾਂ, ਦੇਖਦੇ ਹਾਂ ਆਪਾਂ ਵੀ ਆਪਣੇ ਲੱਗਦੀਆਂ ਜਾਂ ਕਿੱਦਾਂ ਹੁੰਦੀ ਆ। ਤੇ ਜੇਕਰ ਇਹ ਨਹੀਂ ਸੁੱਕਦੀਆਂ ਤਾਂ ਫਿਰ ਮੈਂ ਇਹਨਾਂ ਨੂੰ ਪੱਟਣਾ ਨਹੀਂ ਹੈਗਾ। ਤੇ ਉਹ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂਗਾ ਮਹੀਨੇ ਡੇਢ ਮਹੀਨੇ ਤੱਕ ਵੀ ਇਹ ਛੱਤ ਤੇ ਬਚਦੀਆਂ ਆ ਜਾਂ ਨਹੀਂ ਬਚਦੀਆਂ। ਜ਼ਮੀਨ ਤੇ ਤਾਂ ਰਹਿ ਜਾਂਦੀਆਂ ਹੁੰਦੀਆਂ ਸੀ, ਨਹੀਂ ਸੁੱਕਦੀਆਂ ਹੁੰਦੀਆਂ ਸੀ, ਤੇ ਛੱਤ ਦਾ ਨਹੀਂ ਹੁਣ ਪਤਾ। ਇਹ 12 ਗਮਲੇ ਮੈਂ ਛੱਡੇ ਹਰੀਆਂ ਭਿੰਡੀਆਂ ਦੇ ਤੇ 12-14 ਹੀ ਹੈਗੇ ਆ ਲਾਲ ਦੇ। ਲਾਲ ਦੇ ਤਾਂ ਜ਼ਿਆਦਾ ਹੀ ਹੋਣੇ ਆ ਕਿਉਂਕਿ ਉੱਧਰਲੀ ਸਾਈਡ ਵੀ ਆ। ਤੇ ਆਹ ਹੈਗਾ ਆਪਣਾ ਜੀ ਉਹੀ ਆ ਜਿਹੜਾ ਇਹਦੀ ਮੈਂ ਵੀਡੀਓ ਵੀ ਪਾਈ ਸੀਗੀ, ਨਾਮ ਮੈਨੂੰ ਯਾਦ ਭੁੱਲ ਗਿਆ ਇਹਦਾ, ਜਿਹਦੇ ਨਾਲ ਵਾਲ ਕਾਲੇ ਕਰੀਦੇ ਆ ਉਹ ਸੀਗਾ, ਹੁਣ ਮੈਨੂੰ ਨਾਮ ਨਹੀਂ ਇਹਦਾ ਯਾਦ ਆ ਰਿਹਾ। ਆਹ ਤੁਸੀਂ ਦੇਖ ਸਕਦੇ ਹੋ ਸੀਡ ਲੱਗਣੇ ਸਟਾਰਟ ਹੋ ਗਏ ਆ। ਬ੍ਰਿੰਗਰਾਜ ਸੀ ਸ਼ਾਇਦ, ਪੱਕਾ ਨਹੀਂ ਮੈਨੂੰ ਯਾਦ, ਜੇ ਤੁਹਾਨੂੰ ਕਿਸੇ ਨੂੰ ਦੇਖ ਕੇ ਪਤਾ ਲੱਗਦਾ ਹੋਇਆ ਤਾਂ ਕਮੈਂਟ ਕਰ ਦਿਓ।
ਤੇ ਬਾਕੀ ਜੇ ਆਪਾਂ ਇੱਧਰ ਦੀ ਗੱਲ ਕਰੀਏ, ਮੈਂ ਤੁਹਾਨੂੰ ਜਿਹੜੀਆਂ ਮੇਰੀ ਥੱਲੇ ਛੱਤ ਤੇ ਲੱਗੀਆਂ ਉਹ ਵੀ ਸਬਜ਼ੀਆਂ ਦਿਖਾਉਣੀ ਆ। ਇਹ ਆਪਣੀ ਹੈਗੀ ਜੀ ਅਰਬੀ, ਪਰ ਮੈਨੂੰ ਅਰਬੀ ਦਾ ਪੱਟਣ ਦਾ ਨਹੀਂ ਪਤਾ ਕਿਉਂਕਿ ਮੈਂ ਪਹਿਲਾਂ ਕਦੀ ਲਗਾਈ ਨਹੀਂ ਹੈਗੀ, ਇਸ ਕਰਕੇ ਮੈਨੂੰ ਪਤਾ ਨਹੀਂ ਵੀ ਇਹ ਪੱਟ ਕਿਹੜੇ ਮਹੀਨੇ ਹੁੰਦੀ ਆ। ਜੇ ਤੁਹਾਨੂੰ ਕਿਸੇ ਨੂੰ ਪਤਾ ਹੋਇਆ ਤਾਂ ਮੈਨੂੰ ਕਮੈਂਟ ਕਰਿਓ, ਫਿਰ ਆਪਾਂ ਇਹਨੂੰ ਪੱਟ ਕੇ ਤੁਹਾਨੂੰ ਦਿਖਾ ਦਾਂਗੇ ਕਿ ਵਿੱਚ ਅਰਬੀ ਜਿਹੜੀਆਂ ਗੰਢੀਆਂ ਕਿੰਨੀਆਂ ਕੁ ਬਣੀਆਂ। ਇੱਧਰ ਆਪਣੇ ਕੁਛ ਲੱਗੀ ਹੋਈ ਜੀ ਫੁੱਲ ਗੋਭੀ ਆ, ਵਿੱਚ ਬਰੋਕਲੀ ਆ, ਇਹਨੂੰ ਵੀ ਮੈਂ ਇਸ ਤਰ੍ਹਾਂ ਗੁੱਡ ਦਿੱਤਾ ਆ, ਹਲਕੀ ਹਲਕੀ ਜਿਹੜੀ ਇਹਦੀ ਗੁਡਾਈ ਕਰ ਦਿੱਤੀ ਆ। ਤੇ ਇੱਕ ਹੁਣ ਇਹਨੂੰ ਥੋੜੀ ਸਪਰੇਅ ਕਰਨ ਵਾਲੀ ਹੋਈ ਪਈ ਸੀ, ਉਹ ਮੈਂ ਹੁਣ ਸਵੇਰੇ ਕਰੂੰਗੀ। ਤੇ ਹੁਣ ਤਾਂ ਮੈਂ ਬਸ ਇਹਦੀ ਅੱਜ ਗੁਡਾਈ ਕਰ ਰਹੀ ਹਾਂ, ਕਿਉਂਕਿ ਅੱਜ ਬਾਹਰ ਵੀ ਕੰਮ ਸਾਰਾ ਗੁਡਾਈ ਦਾ ਹੀ ਕੀਤਾ, ਤੇ ਮੈਂ ਕਿਹਾ ਚਲੋ ਛੱਤ ਤੇ ਵੀ ਇਹਨਾਂ ਨੂੰ ਵੀ ਅੱਜ ਗੁੱਡ ਦਿੰਨੇ ਇੱਕ ਵਾਰੀ ਚੰਗੀ ਤਰ੍ਹਾਂ, ਤਾਂ ਕਿ ਮਿੱਟੀ ਜਿਹੜੀ ਭੁਰਭੁਰੀ ਹੋ ਜਾਵੇ। ਤੇ ਪੁਰਾਣੇ ਗਮਲਿਆਂ ਦੇ ਵਿੱਚ ਨਹੀਂ ਗੁੱਡ ਹੋ ਰਿਹਾ ਕਿਉਂਕਿ ਇਹਨਾਂ ਬਹੁਤ ਜ਼ਿਆਦਾ ਮਿੱਟੀ ਹਾਰਡ ਹੋ ਗਈ ਆ ਤੇ ਦੂਜੀਆਂ ਜੜ੍ਹਾਂ ਬਹੁਤ ਜ਼ਿਆਦੀਆਂ ਹੋ ਚੁੱਕੀਆਂ ਸੀ। ਇਸ ਕਰਕੇ ਫਿਰ ਮੈਂ ਜਿੱਥੋਂ ਕੋਈ ਜੜ੍ਹਾਂ ਇੱਦਾਂ ਖਾਲੀ ਸੀਗੀਆਂ ਨਾ, ਨੰਗੀਆਂ ਹੋਈਆਂ ਪਈਆਂ ਸੀ ਜੜ੍ਹਾਂ, ਬਸ ਉੱਥੇ ਕੁ ਫਿਰ ਮੈਂ ਮਿੱਟੀ ਪਾਤੀ ਆ। ਤੇ ਬਾਕੀ ਦੇਖਦੇ ਆ ਭਿੰਡੀਆਂ ਕਿੰਨਾ ਕੁ ਸਮਾਂ ਚੱਲਦੀਆਂ ਆ, ਤੇ ਉਸ ਹਿਸਾਬ ਨਾਲ ਫਿਰ ਆਪਾਂ ਇਹਦੇ ਜਿਹੜੇ ਗਰੋ ਬੈਗ ਆ ਉਹ ਖਾਲੀ ਕਰਾਂਗੇ। ਇੱਧਰ ਲਗਾਤੇ ਜੀ ਮੈਂ ਟਮਾਟਰ, ਜ਼ੁਕੀਨੀ ਮੈਂ ਬਹੁਤ ਲਗਾਈਆਂ ਆ। ਆਹ ਦੇਖੋ, ਬਹੁਤ ਜ਼ੁਕੀਨੀ ਇਹਦੇ 25-30 ਬੂਟੇ ਹੋਣੇ ਮੈਨੂੰ ਲੱਗਦਾ, ਕੁਛ ਹਰੀਆਂ, ਕੁਛ ਪੀਲੀਆਂ, ਇੱਕ ਲਾਈਟ ਕਲਰ ਦੀਆਂ ਹਰੀਆਂ ਤੇ ਇੱਕ ਡਾਰਕ ਕਲਰ ਦੀਆਂ ਹਰੀਆਂ। ਇਹ ਹੈਗੇ ਟਮਾਟਰ, ਇੱਧਰ ਹੈਗੀ ਬਰੋਕਲੀ, ਇਹ ਫੇਰ ਪੀਲੀ ਜ਼ੁਕੀਨੀ, ਆਹ ਹੈਗਾ ਜੀ ਸਲਾਦ ਪੱਤਾ, ਆਹ ਵੀ ਸਲਾਦ ਪੱਤਾ ਹੀ ਆ। ਚਾਰ ਪੰਜ ਤਰ੍ਹਾਂ ਦਾ ਸਲਾਦ ਪੱਤਾ ਲਗਾਇਆ ਇਸ ਵਾਰ ਮੈਂ, ਕਲਰਫੁੱਲ ਵੀ ਲਗਾਇਆ, ਥੋੜੇ ਵੱਡੇ ਹੋਣਗੇ ਨਾ ਪੱਤੇ ਫਿਰ ਪਤਾ ਲੱਗਣਾ। ਇਹ ਵੀ ਸਲਾਦ ਪੱਤਾ ਹੀ ਆ। ਫਸਟ ਟਾਈਮ ਲਗਾਏ ਆ ਅੱਜ, ਇਹ ਲਗਾਏ ਆ ਇਹ ਵਾਲੇ ਮੈਂ ਸਲਾਦ ਪੱਤੇ, ਅੱਗੇ ਨਹੀਂ ਮੈਂ ਕਦੇ ਲਗਾਏ। ਆਹ ਆਪਣੀ ਹੈਗੀ ਜੀ ਰੈੱਡ ਬੀਨਸ ਇੱਧਰ। ਤੇ ਹੁਣ ਚੱਲਦੇ ਹਾਂ ਆਪਾਂ ਥੱਲੇ ਵਾਲੀ ਛੱਤ ਤੇ। ਇੱਕ ਮੈਂ ਤੁਹਾਨੂੰ ਆਪਣੇ ਡਰੈਗਨ ਫਰੂਟ ਦਿਖਾਉਣੀ, ਤੁਸੀਂ ਦੇਖੋ ਡਰੈਗਨ ਫਰੂਟ ਕਿੱਦਾਂ ਇਹ ਨਾ ਪਾਣੀ ਵਾਲੀ ਟੈਂਕੀ ਤੇ ਇਹਨਾਂ ਨੇ ਜੜ੍ਹਾਂ ਫੜੀਆਂ। ਆਹ ਦੇਖ ਸਕਦੇ ਹੋ ਤੁਸੀਂ, ਜੜ੍ਹਾਂ ਨੂੰ ਇਹਨਾਂ ਨੇ ਨਾ ਇਦਾਂ ਇੰਨੀ ਮਜ਼ਬੂਤੀ ਨਾਲ ਪਕੜ ਮਾਰੀ ਆ ਵੀ ਜਦੋਂ ਰੰਗ ਕਰਨਾ ਹੋਇਆ ਨਾ ਫਿਰ ਲਾਉਣੀਆਂ ਪੈਣੀਆਂ ਤੇ ਫਿਰ ਮਨ ਬਹੁਤ ਦੁਖੀ ਹੋਣਾ। ਤੇ ਕਦੀ ਮੈਂ ਸੋਚਦੀ ਆ ਵੀ ਇਹਨਾਂ ਨੂੰ ਲਾ ਦੇਵਾਂ ਨਾਲੋਂ, ਤੇ ਕਦੀ ਮੈਂ ਸੋਚਦੀ ਆ ਵੀ ਰਹਿਣ ਦੇਵਾਂ, ਦੇਖੀ ਜਾਊਗੀ ਜਦੋਂ ਲਾਉਣੀਆਂ ਹੋਣਗੀਆਂ ਨਾ, ਜਾਂ ਇਦਾਂ ਹੀ ਰੰਗ ਕਰ ਦੇਵਾਂਗੇ ਫਿਰ। ਆਹ ਦੇਖੋ ਤੁਸੀਂ, ਸਾਰੀਆਂ ਹੀ ਨਾ ਨਾਲ ਨਾਲ ਇਹ ਚਿਪਕ ਗਈਆਂ, ਕਿਰਲੀ ਵਾਂਗੂ ਚਿਪਕ ਗਈਆਂ ਨਾਲ ਇਹ। ਤੇ ਹੁਣ ਚੱਲਦੇ ਆਪਾਂ ਥੱਲੇ ਵਾਲੀ ਛੱਤ ਤੇ। ਹੁਣ ਆ ਗਈ ਜੀ ਮੈਂ ਥੱਲੇ ਵਾਲੀ ਛੱਤ ਤੇ। ਆ ਮੈਂ ਲਗਾਈਆਂ ਜੀ ਹਾਥੀ ਦੰਦ ਭਿੰਡੀ ਆ, ਮੇਰੇ ਕੋਲ ਬੀ ਪਏ ਸੀ ਚਾਰ, ਚੌਂ ਦੇ ਵਿੱਚੋਂ ਨਾ ਦੋ ਉੱਗੀਆਂ ਤੇ ਦੋ ਨਹੀਂ ਉੱਗੀਆਂ ਕਿਉਂਕਿ ਪੁਰਾਣੀਆਂ ਪਈਆਂ ਸੀ, ਮੈਨੂੰ ਯਾਦ ਭੁੱਲ ਗਿਆ ਰੱਖ ਕੇ। ਤੇ ਇਹ ਮੈਂ ਦੋ ਲਗਾਤੀਆਂ ਵਾ। ਇਹ ਵੀ ਪੀਲੀ ਜ਼ੁਕੀਨੀ ਆ, ਆਹ ਵਾਲੀ ਹਰੀ ਜ਼ੁਕੀਨੀ ਆ। ਹਰੀ ਜ਼ੁਕੀਨੀ ਦੇ ਨਾ ਪੱਤੇ ਹਰੇ ਹੁੰਦੇ ਆ, ਦੂਜੀ ਦੇ ਥੋੜੇ ਥੋੜੇ ਨਾ ਫਿੱਕੇ ਜਿਹੇ ਹੁੰਦੇ ਆ। ਇਹ ਲਗਾਇਆ ਸੀ ਜੀ ਮੈਂ ਉਹ ਚਣੇ, ਇਹ ਵੀ ਪੀਲੀ ਜ਼ੁਕੀਨੀ।
ਆਲੂ, ਇਹ ਸਾਰੀਆਂ ਫਲੀਆਂ ਆ। ਇੱਧਰ ਫੇਰ ਜ਼ੁਕੀਨੀ, ਜ਼ੁਕੀਨੀ ਮੇਰੇ ਕੋਲ ਬਹੁਤ ਆ। ਆਹ ਵਾਲੀ ਮੈਂ ਉਹੀ ਸਲਾਦ ਪੱਤਾ ਹੈ, ਮੈਂ ਬਾਹਰ ਖੇਤ ਚ ਲਾ ਕੇ ਆਉਣਾ। ਇਹ ਹੈਗੀ ਜੀ ਆਪਣੀ ਗੋਭੀ। ਇਹਨਾਂ ਦੀ ਮੈਂ ਗੁਡਾਈ ਜਿਹੜੀ ਹਲਕੀ ਹਲਕੀ ਕਰ ਦਿੱਤੀ ਆ। ਇਹ ਸਾਰੇ ਹੀ ਬਸ ਪਨੀਰੀ ਹੋ ਗਈ ਆ ਹੁਣ ਪੱਟਣ ਵਾਲੀ, ਤੇ ਹੁਣ ਆਪਾਂ ਇਹਨੂੰ ਖੇਤ ਦੇ ਵਿੱਚ ਲਗਾ ਕੇ ਆਵਾਂਗੇ। ਆਹ ਵਾਲਾ ਹੈਗਾ ਜੀ ਮਜੰਟਾ ਕਲਰ ਦਾ ਸਲਾਦ ਪੱਤਾ। ਇਹ ਮੈਂ ਪਹਿਲੀ ਵਾਰੀ ਲਗਾਏ ਆ, ਤੇ ਜੇ ਤੁਸੀਂ ਕਿਸੇ ਨੇ ਲਗਾਏ ਆ ਤਾਂ ਮੈਨੂੰ ਦੱਸਿਓ। ਮਾੜੀ ਜਿਹੀ ਨਿਗਾਹ ਆਪਾਂ ਤੁਹਾਨੂੰ ਆਪਣੇ ਫਲਾਂ ਵਾਲੇ ਬੂਟਿਆਂ ਤੇ ਵੀ ਮਾਰਵਾ ਦਿੰਨੇ ਅੱਜ, ਫਿਰ ਪੂਰੀ ਇਹਦੀ ਕਿਸੇ ਦਿਨ ਆਪਾਂ ਵੀਡੀਓ ਬਣਾਵਾਂਗੇ। ਪੂਰਾ ਬਾਗ ਬਣ ਚੁੱਕਾ ਉੱਤੇ ਛੱਤ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਜਿੱਦਾਂ ਬਾਗ ਨਾਲੋਂ ਵੀ ਜ਼ਿਆਦਾ ਬੂਟੇ ਇੱਥੇ ਹੀ ਲੱਗੇ ਹੋਏ, ਮੈਨੂੰ ਲੱਗਦਾ 70 ਦੇ ਕਰੀਬ ਬੂਟੇ ਹੋਣੇ ਮੇਰੇ ਕੋਲ ਛੱਤ ਤੇ। 15-20 ਤਰ੍ਹਾਂ ਦੇ ਤਾਂ ਕਿੰਨੂਆਂ ਦੀਆਂ ਵੈਰਾਈਟੀਆਂ ਹੀ ਆ। ਆਹ ਦੇਖੋ ਤੁਸੀਂ ਨਿੰਬੂ, ਨਿੰਬੂ ਦੀ ਵੈਰਾਈਟੀ ਬਹੁਤ ਸੋਹਣੀ ਆ। ਕਿੰਨੇ ਜ਼ਿਆਦਾ ਨਿੰਬੂ ਲੱਗੇ ਹੋਏ, ਗੁੱਛਿਆਂ 'ਚ ਲੱਗੇ ਹੋਏ ਆ। ਦੇਖੋ ਇੱਧਰ ਵੀ ਇੱਕ ਵੱਡੇ ਹੋ ਜਾਂਦੇ, ਉਸ ਤੋਂ ਬਾਅਦ ਫੇਰ ਛੋਟੇ ਲੱਗੇ ਆਉਂਦੇ ਆ, ਉਸ ਤੋਂ ਬਾਅਦ ਫਿਰ ਇਹਨੂੰ ਫੁੱਲ ਲੱਗੇ ਆਉਂਦੇ ਆ। ਆਹ ਵਾਲੇ ਕਿੰਨੂ, ਕਿੰਨੂ ਬਸ ਸਾਰੇ ਪੱਕ ਹੀ ਚੱਲੇ ਆ ਹੁਣ। ਬੇਰੀ, ਬੇਰ ਬਹੁਤ ਘੱਟ ਆ ਇੱਥੇ, ਜਾਨਵਰ ਨਾਲ ਤੋੜਨ ਲੱਗ ਗਏ, ਇਸ ਕਰਕੇ ਥੋੜ੍ਹੇ ਘੱਟ ਗਏ ਆ। ਇਹ ਆਪਣਾ ਹੈਗਾ ਜੀ ਔਲਿਆਂ ਦਾ ਬੂਟਾ, ਜਿਹੜਾ ਕਿ ਛੱਤ ਦੇ ਨਾਲ ਹੀ ਜੁੜ ਗਿਆ ਉੱਤੇ ਆਣ ਕੇ। ਇੱਧਰ ਔਲੇ ਤੁਸੀਂ ਦੇਖ ਲਓ ਲੱਗੇ ਹੋਏ। ਇਹਦੇ ਪੱਤਿਆਂ ਦਾ ਮੈਂ ਪਾਊਡਰ ਬਣਾਉਣਾ ਸੀਗਾ। ਜੇ ਤੁਸੀਂ ਇਹਦਾ ਪਾਊਡਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਿਓ, ਇਹਦੇ ਕੀ ਕੀ ਫਾਇਦੇ ਆ ਪੱਤੇ ਖਾਣ ਦੇ, ਪੱਤਿਆਂ ਦਾ ਪਾਊਡਰ ਬਣਾ ਕੇ, ਤਾਂ ਫਿਰ ਮੈਨੂੰ ਕਮੈਂਟ ਕਰਿਓ, ਫਿਰ ਮੈਂ ਇੱਥੇ ਵੀ ਵੀਡੀਓ ਬਣਾ ਦੂੰਗੀ ਇੱਕ ਦੋ ਦਿਨ ਦੇ ਵਿੱਚ। ਮੈਂ ਤਾਂ ਵੈਸੇ ਕੱਲ੍ਹ ਹੀ ਬਣਾਉਣਾ ਆ ਪਾਊਡਰ ਇਹਦਾ। ਬਾਕੀ ਆਪਾਂ ਆਮਲੇ ਦਾ ਪਾਊਡਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੱਤੀ ਆ, ਬਿਲਕੁਲ ਸਹੀ ਤਰੀਕਾ ਸ਼ੇਅਰ ਕੀਤਾ, ਉਹ ਤੁਸੀਂ ਵੀਡੀਓ ਜ਼ਰੂਰ ਦੇਖਿਓ। ਕੱਲ੍ਹ ਮੈਂ ਵੀਡੀਓ ਪਾਈ ਸੀ ਉਹਦੀ, ਤਾਂ ਤੁਸੀਂ ਜ਼ਰੂਰ ਵੀਡੀਓ ਚੈੱਕ ਕਰਿਓ ਇੱਕ ਵਾਰੀ, ਜੇ ਨਹੀਂ ਕਿਸੇ ਮੇਰੇ ਭੈਣ ਭਰਾ ਨੇ ਵੇਖੀ। ਬਿਲਕੁਲ ਸਹੀ ਤਰੀਕਾ ਆ, 100%, ਇੱਕ ਵੀ ਤੁਹਾਡਾ ਜਿਹੜਾ ਔਲਾ ਵਾ ਕਾਲਾ ਨਹੀਂ ਹੋਊਗਾ। ਤੇ ਬਸ ਇਹ ਸੀ ਅੱਜ ਦੀ ਆਪਣੀ ਵੀਡੀਓ, ਉਮੀਦ ਕਰਦੀ ਹਾਂ ਕਿ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।